ਤੇ ਮੈਂ ਇੱਕ ਦੋ, ਕਿਉਂਕਿ ਮੈਂ ਦੋਹੜੇ ਲਿਖਦਾ, ਦੋਹੜੇ ਲਿਖਣ ਵਾਲਾ ਬੰਦਾ, ਤੇ ਮੈਂ ਇੱਕ ਦੋ ਦੋਹੜਿਆਂ ਦੇ ਨਾਲ ਜਿਹੜੀ ਆ ਉਹ ਹਾਜ਼ਰੀ ਲਵਾਵਾਂਗਾ। ਪੰਜ ਆਬਾਂ ਦੀ ਧਰਤ ਸਾਡੀ ਨੇ ਝੱਲੇ ਕਸ਼ਟ ਬਥੇਰੇ। ਪੰਜ ਆਬਾਂ ਦੀ ਧਰਤ ਸਾਡੀ ਨੇ ਝੱਲੇ ਕਸ਼ਟ ਬਥੇਰੇ। ਵੰਡ ਵੇਲੇ ਪੰਜ ਪਾਣੀਆਂ ਨੇ ਸੀ ਲੱਖਾਂ ਹੰਝੂ ਕੇਰੇ। ਵੰਡ ਵੇਲੇ ਪੰਜ ਪਾਣੀਆਂ ਨੇ ਸੀ ਲੱਖਾਂ ਹੰਝੂ ਕੇਰੇ। ਸਭ ਕੁਝ ਅੱਖੀਂ ਤੱਕਿਆ ਇਹਨੇ, ਸਭ ਕੁਝ ਅੱਖੀਂ ਤੱਕਿਆ ਇਹਨੇ, ਵੇਖੇ ਘੁੱਪ ਹਨੇਰੇ। ਅੱਜ ਵੀ ਬੱਦਲ, ਅੱਜ ਵੀ ਬੱਦਲ ਮੰਡਰਾਉਂਦੇ ਨੇ ਇਹਦੇ ਘੇਰੇ। ਅੱਜ ਵੀ ਬੱਦਲ ਮੰਡਰਾਉਂਦੇ ਨੇ ਇਹਦੇ ਘੇਰੇ। ਸੁਬਹ ਦੁਪਹਿਰੇ ਸ਼ਾਮ ਵੇਲੇ ਵੀ ਵਗਦੀ ਏ ਵਾ ਤੱਤੀ। ਸੁਬਹ ਦੁਪਹਿਰੇ ਸ਼ਾਮ ਵੇਲੇ ਵੀ ਵਗਦੀ ਏ ਵਾ ਤੱਤੀ। ਚੌਧਰਵਾਨਾ ਗੂੜ੍ਹੇ ਵਿੱਚੋਂ ਪੂਣੀ ਵੀ ਨਹੀਂ ਕੱਤੀ। ਚੌਧਰਵਾਨਾ ਗੂੜ੍ਹੇ ਵਿੱਚੋਂ ਪੂਣੀ ਵੀ ਨਹੀਂ ਕੱਤੀ। ਇਸ ਹਨੇਰੇ ਨੂੰ ਢੋਣ ਵਾਸਤੇ ਰੱਖ ਜਗਾ ਕੇ ਬੱਤੀ। ਚੰਗੇ ਕੰਮਾਂ ਬਿਨ ਨਹੀਂ ਹੁੰਦੀ ਜ਼ਿੰਦਗੀ ਸ਼ਾਨਾਂ ਮੱਤੀ। ਚੰਗੇ ਕੰਮਾਂ ਬਿਨ ਨਹੀਂ ਹੁੰਦੀ ਜ਼ਿੰਦਗੀ ਸ਼ਾਨਾਂ ਮੱਤੀ।